ਮੰਗ ਪਸਰ ਦਿੱਤਾ ਤੁਸੀਂ ਕੀ ਕਾਰਨ ਹੈ ਜਿਹੜਾ ਮੰਗ ਪਸਰ ਕਿਸ ਤਰ੍ਹਾਂ ਦੇਖੋ ਸਾਬ ਮੁੱਦੇ ਬਹੁਤ ਸੰਗੀਨ ਮੁੱਦੇ ਨੇ ਸਿਰਫ ਇਹ ਜਿੱਦਾਂ ਸਾਡਾ ਕਿਸਾਨੀ ਅੰਦੋਲਨ ਛੜਿਆ ਸੀਗਾ ਉਹ ਕਿਸਾਨੀ ਅੰਦੋਲਨ ਹੋਇਆ ਸੀ ਪ੍ਰਾਈਵੇਟਾਈਜੇਸ਼ਨ ਤੋਂ ਤਿੰਨ ਕਾਲੇ ਕਾਨੂੰਨ ਸੀਗੇ ਤਿੰਨ ਕਾਲੇ ਕਾਨੂੰਨ ਸੀਗੇ ਪ੍ਰਾਈਵੇਟਾਈਜੇਸ਼ਨ ਨੂੰ ਕਿਉਂਕਿ ਸਰਕਾਰੀ ਮੰਡੀਆਂ ਬੰਦ ਕਰਨ ਲੱਗੇ ਸੀਗੇ ਪੂਰੇ ਪੰਜਾਬ ਦੀ ਆਵਾਜ਼ ਸੀਗੀ ਕਿ ਸਰਕਾਰੀ ਮੰਡੀਆਂ ਬੰਦ ਨਹੀਂ ਹੋਣੀ ਚਾਹੀਦੀਆਂ ਇੰਨਾ ਵੱਡਾ ਅੰਦੋਲਨ ਹੋਇਆ ਕਿ ਡੇਢ ਸਾਲ ਉਹ ਦੀਆਂ ਬਰੂਹਾਂ 'ਚ ਅਸੀਂ ਬੈਠੇ ਰਹੇ ਦਿੱਲੀ ਦੀਆਂ ਬਰੂਹਾਂ 'ਚ ਅੱਜ ਉਹੀ ਇਹ ਦੁਬਾਰਾ ਕਰਨ ਚੱਲੇ ਨੇ ਕਾਲਜਾਂ ਦੇ ਨਾਲ ਕਾਲਜਾਂ ਨੂੰ ਪ੍ਰਾਈਵੇਟਾਈਜੇਸ਼ਨ ਕਾਲਜ ਨੂੰ ਕਰਨ ਲੱਗੇ ਨੇ ਆ ਮੇਰੇ ਕੋਲ ਸਰਕਾਰ ਦੀ ਇੱਕ ਚਿੱਠੀ ਪੱਤਰ ਆ ਜਿਹੜਾ ਸਰਕਾਰ ਨੇ ਇਹਨਾਂ ਨੂੰ ਭੇਜਿਆ ਆ ਇਹਦੇ ਵਿੱਚ ਗਵਰਨਮੈਂਟ ਕਾਲਜ ਫਾਰ ਗਰਲਸ ਲੁਧਿਆਣਾ ਐਸ.ਡੀ. ਗਵਰਨਮੈਂਟ ਕਾਲਜ ਲੁਧਿਆਣਾ ਪਟਿਆਲਾ ਪਟਿਆਲਾ ਦਾ ਮਹਿੰਦਰਾ ਕਾਲਜ ਊਮਨ ਕਾਲਜ ਅੰਬਰਸਰ ਦਾ ਗਵਰਨਮੈਂਟ ਕਾਲਜ ਮਹਾਲੀ ਦਾ ਮਲੇਰ ਕੋਟਲਾ ਦਾ ਹੁਸ਼ਿਆਰਪੁਰ ਦਾ ਸਰਕਾਰ ਨੇ ਇਹਨਾਂ ਨੂੰ ਕਿਹਾ ਆ ਮਿਤੀ 31/7/2024 ਤੱਕ ਨਿੱਜੀ ਤੌਰ ਤੱਕ ਆਪਣੇ ਕਾਗਜ਼ਾਦ ਉੱਤੇ ਭਰਾਏ ਜਾਣ ਕਿ ਇਹ ਕਾਲਜ ਅਸੀਂ ਆਟੋਨੋਮਸ ਕਰਨੇ ਨੇ ਸਭ ਆਟੋਨੋਮਸ ਦਾ ਮਤਲਬ ਕਿ ਜਿਹੜੀ ਬੀਏ ਇਥੇ 10000 ਰੁਪਏ ਚ ਹੋ ਰਹੀ ਹੈ ਸਰਕਾਰੀ ਉਹੀ ਬੀਏ ਇਥੇ 50 50000 ਰੁਪਏ ਚ ਹੋਇਆ ਕਰੂਗੀ ਜਿੱਦਾਂ ਜਿੰਨੇ ਨਿੱਜੀ ਕਾਲਜੇਜ਼ ਨੇ ਜਿੰਨੇ ਮੇਰੇ ਨਾਲ ਬੱਚੇ ਖੜੇ ਨੇ ਇਹ ਜਾਣਗੇ ਕਿੱਥੇ ਮੈਂ ਦੱਸੋ ਇਹ ਬੱਚੇ ਆਮ ਪਰਿਵਾਰਾਂ ਗਰੀਬ ਘਰ ਤੋਂ ਬੱਚੇ ਆਉਂਦੇ ਨੇ ਇੱਕ ਸੈਮੈਸਟਰ ਦੀ ਫੀਸ ਇਹਨਾਂ ਦੀ ਜੇ 50000 ਰੁਪਏ ਹੋਊਗੀ ਫਿਰ ਇਹ ਜਾਣਗੇ ਕਿੱਥੇ ਤਾਂ ਅਸੀਂ ਮੈਡਮ ਨੂੰ ਮੰਗ ਪੱਤਰ ਦਿੱਤਾ ਆ ਕਿ ਮੈਮ ਜੋ ਇਹ ਗੱਲ ਆ ਇਹ ਸਾਡੀ ਸੁਣੀ ਜੇ ਡਾਕਟਰ ਬੀਮਰਾਓ ਅੰਬੇਡਕਰ ਸਾਹਿਬ ਨੇ ਜੇ ਸੰਵਿਧਾਨ ਲਿਖਿਆ ਸੀਗਾ ਤਾਂ ਉਹ ਤਾਂ ਲਿਖਿਆ ਸੀ ਕਿ ਆਉਣ ਵਾਲੀ ਪੀੜ੍ਹੀ ਇਹ ਪੜ੍ਹ ਲਿਖ ਸਕੇ ਤੁਸੀਂ ਕਹਿੰਦੇ ਹੋ ਬੱਚੇ ਬਾਹਰ ਜਾਣ ਤੋਂ ਅਸੀਂ ਰੋਕਦੇ ਆ 60% ਬੱਚੇ ਘੱਟ ਬਾਹਰ ਗਏ ਨੇ ਉਹ ਕਰਨ ਕੀ 50-50 ਹਜ਼ਾਰ ਤੁਸੀਂ ਫੀਸਾਂ ਵਧਾ ਦੋਗੇ ਇਹ ਜਾਣਗੇ ਕਿੱਥੇ ਇਹਨਾਂ ਦੀ ਜੜ ਨਸ਼ੇ ਦੀ ਉਦੋਂ ਤੱਕ ਸ਼ੁਰੂ ਹੋਊਗੀ ਜਦੋਂ ਇਹ ਵਿਹਲੇ ਰਹਿਣਗੇ ਬੀ ਏ ਨਹੀਂ ਕਰਨਗੇ 12ਵੀਂ ਤੋਂ ਬਾਅਦ ਕਰਨਗੇ ਕੀ ਤਾਂ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਅੱਜ ਤਾਂ ਅਸੀਂ ਸਿਰਫ ਮੈਮਰੈਂਡਮ ਆਪਣਾ ਦੇ ਕੇ ਆਏ ਆ ਆਹ ਪ੍ਰਿੰਸੀਪਲ ਮੈਡਮ ਨੂੰ ਅਸੀਂ ਆਪਣਾ ਮੈਮਰੈਂਡਮ ਦੇ ਕੇ ਆਏ ਆ ਮੈਂ ਤੁਹਾਨੂੰ ਇੱਕ ਇੱਕ ਕਾਪੀ ਦੀ ਦੇ ਦੂੰਗਾ ਪਰ ਸਾਹਿਬ ਇਸ ਤੋਂ ਬਾਅਦ ਅਸੀਂ ਇੱਥੇ ਧਰਨਾ ਮਿੱਥਾਂਗੇ ਤੇ ਉਹ ਧਰਨਾ ਪੂਰੇ ਪੰਜਾਬ ਦੇ ਵਿੱਚ ਇਹੋ ਜਿਹਾ ਧਰਨਾ ਹੋਊਗਾ ਕਿ ਕਿਸਾਨ ਜਥੇਬੰਦੀਆਂ ਵੀ ਸਾਡੇ ਨਾਲ ਨੇ ਬਹੁਤ ਜੀ ਕਿਸਾਨ ਜਥੇਬੰਦੀਆਂ ਦਾ ਮੈਨੂੰ ਫੋਨ ਆਇਆ ਬਹੁਤ ਸਾਰੇ ਸਟੂਡੈਂਟ ਆਰਗੇਨਾਈਜੇਸ਼ਨ ਸਾਡੇ ਨਾਲ ਨੇ ਤੇ ਪੰਜਾਬ ਦਾ ਹਰ ਉਹ ਗਰੀਬ ਘਰ ਦਾ ਵਰਗ ਜਾਂ ਪੰਜਾਬ ਦਾ ਉਹ ਹਰ ਨੌਜਵਾਨ ਗਰੀਬਤਾ ਨਹੀਂ ਮੈਂ ਕਹਿਣਾ ਚਾਹੂੰਗਾ ਕਿਉਂਕਿ ਗਰੀਬ ਅਸੂਲਾਂ ਨਾਲ ਨਹੀਂ ਹੁੰਦਾ ਉਹ ਮਾਂ ਬਹੁਤ ਅਮੀਰ ਆ ਜਿਨੇ ਆਪਣੇ ਪੁੱਤ ਨੂੰ ਅਸੂਲ ਦਿੱਤੇ ਨੇ ਜਿਨੇ ਆਪਣੇ ਪੁੱਤ ਨੂੰ ਕਿਹਾ ਕਿ ਪੁੱਤ ਤੂੰ ਪੜ ਇਹ ਗਰੀਬ ਸਰਕਾਰ ਆ ਜਿਨ੍ਹਾਂ ਦਾ ਖਜ਼ਾਨਾ ਪੀਪੇ ਵਰਗਾ ਹੋ ਗਿਆ ਤੇ ਤੁਹਾਡੀ ਜੇਬਾਂ ਚੋਂ ਪੈਸਾ ਕੱਢਣਾ ਚਾਹੁੰਦੀ ਆ ਇਸ ਲਈ ਆ ਜਿਨੇ ਸਟੂਡੈਂਟ ਨੇ ਆ ਸਾਡੇ ਨਾਲ ਨੇ ਜਿੰਨੇ ਤੁਹਾਡੇ ਮਾਧਿਮ ਰਾਹੀਂ ਦਰਸ਼ਕ ਸਾਡੋਂ ਦੇਖ ਰਹੇ ਨੇ ਅਸੀਂ ਬੇਨਤੀ ਕਰਦੇ ਹਾਂ ਸਾਬ ਆਉਣ ਵਾਲਾ ਭਵਿੱਖ ਸੁਧਾਰ ਲੋ ਜੱਜਾਂ ਮੈਂ ਫਿਰ ਅਖੀਰ ਚ ਇੱਕ ਗੱਲ ਦੱਸਣੀ ਚਾਹੁੰਨਾ ਜੱਜਾਂ ਸਰਕਾਰੀਆਂ ਮੰਡੀਆਂ ਬੰਦ ਕਰਕੇ ਇਹ ਮੈਂ ਤਾਂ ਦੱਸ ਰਿਹਾ ਕਿਉਂਕਿ ਇਹ ਸਾਰੇ ਜਵਾਕ ਸਾਰੇ ਬੱਚੇ ਕਿਸਾਨਾਂ ਦੇ ਹੀ ਇੱਥੇ ਪੜਦੇ ਨੇ ਜਾਂ ਕਿਸੇ ਦਾ ਡੈਡੀ ਉੱਥੇ ਦੁਕਾਨ ਆ ਕਿਸੇ ਦੀ ਚਾਹ ਦੀ ਉਹ ਇੱਥੇ ਆ ਕੇ ਪੜਦਾ ਕੋਈ ਮੰਤਰੀ ਦਾ ਮੁੰਡਾ ਇੱਥੇ ਨਹੀਂ ਆ ਕੇ ਪੜਦਾ ਸਾਬ ਉਹ ਆਪਣਾ ਪ੍ਰਾਈਵੇਟਾਂ ਦੇ ਵਿੱਚ ਪੜੀ ਜਾਂਦੇ ਨੇ ਜਿੱਦਾਂ ਸਰਕਾਰੀ ਮੰਡੀਆਂ ਬੰਦ ਕੀਤੀਆਂ ਜਾ ਰਹੀਆਂ ਸੀਗੀਆਂ ਉਦਾਂ ਹੀ ਸਰਕਾਰੀ ਕਾਲਜ ਬੰਦ ਕੀਤੇ ਜਾ ਰਹੇ ਨੇ ਆਟੋਨਮਸ ਦਾ ਮਤਲਬ ਕਿ ਜਿਹੜੀ ਤੁਹਾਡੀ ਫੀਸ ਆ ਉਹ ਫੀਸ ਅੰਦਰ ਬੈਠੇ ਪ੍ਰਿੰਸੀਪਲ ਡਿਸਾਈਡ ਕਰੂਗੀ ਡੀਏਵੀ ਕਾਲਜ ਐਸਡੀ ਕਾਲਜ ਹੈਗੇ ਸਰਕਾਰੀ ਬਿਲਡਿੰਗਾਂ ਨੇ ਪਰ ਉਹਨਾਂ ਦੀ ਫੀਸ ਪ੍ਰਿੰਸੀਪਲ ਡਿਸਾਈਡ ਕਰਦੀ ਹੈ ਅੱਜ ਡੀਏਵੀ ਕਾਲਜ ਦੀ ਫੀਸ 22000 ਹੈ ਬੀਏ ਦੀ ਐਸਡੀ ਕਾਲਜ ਦੀ 34000 ਹੈ ਉਹ ਵੀ ਉਹ ਟਾਰਨਮੈਂਟਸ ਨੇ 12 ਸਰਕਾਰੀ ਅੰਦਰੋਂ ਪ੍ਰਾਈਵੇਟ ਇਸ ਲਈ ਹਰ ਪੰਜਾਬ ਦੇ ਨੌਜਵਾਨ ਨੂੰ ਅੱਗੇ ਆਉਣਾ ਚਾਹੀਦਾ ਤੇ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ ਜੇ ਤਾਂ ਇਹ ਮੰਨ ਕੇ ਫਿਰ ਤਾਂ ਠੀਕ ਹੈ ਨਹੀਂ ਤਾਂ ਮੇਰਾ ਭਰਾ ਸੀ ਤਰਨਾ ਦੇਵਾਂਗੇ ਹੁਣ ਤੁਸੀਂ ਦੱਸੋ ਭਾਈ ਸਰ ਸਾਹਿਬ ਕੀ ਲੱਗਦਾ ਕਿ ਪ੍ਰਿੰਸੀਪਲ ਮੈਮੋਰੰਡਮ ਦੇ ਨਾਲ ਮਸਲੇ ਦਾ ਹੱਲ ਹੋ ਸਕਦਾ ਇੱਕ ਇੱਕਲੇ ਜਿਹੜੀ ਉਹ ਯੂਜੀਸੀ ਨੂੰ ਜਾਂ ਪੰਜਾਬ ਦੇ ਸੀਐਮ ਨੂੰ ਜੀਤ ਜਾਣ ਚਾਹੀਦੀ ਜੇ ਸੀਐਮ ਨੂੰ ਜਦੋਂ ਭਾਈ ਕਿਤੇ ਅੱਗ ਲਾਉਣੀ ਹੁੰਦੀ ਹੈ ਮੁੱਦੇ ਦੀ ਅੱਗ ਲਾਉਣੀ ਹੁੰਦੀ ਹੈ ਜਦੋਂ ਅੱਖਾਂ ਦੇ ਵਿੱਚ ਮਸ਼ਾਲਾਂ ਜਗਾਉਣੀਆਂ ਹੁੰਦੀਆਂ ਉਹ ਇੱਕ ਚਿੰਗਾਰੀ ਦੀ ਲੋੜ ਹੁੰਦੀ ਹੈ ਅੱਜ ਅਸੀਂ ਚਿੰਗਾਰੀ ਦੇ ਕੇ ਚੱਲੇ ਹਾਂ ਜੇ ਇਹ ਚਿੰਗਾਰੀ ਨੂੰ ਇੱਥੇ ਹੀ ਪਾਣੀ ਪਾ ਕੇ ਬੁਝਾ ਦੇਣਗੇ ਫੇਰ ਪੰਜਾਬ ਦੇ ਹਰ ਉਹ ਨੌਜਵਾਨ ਦੀ ਅੱਖਾਂ ਦੇ ਵਿੱਚ ਉਹ ਮਸ਼ਾਲ ਨਹੀਂ ਜਲੂਗੀ ਫੇਰ ਅਸੀਂ ਇੱਥੇ ਹੀ ਪੜ੍ਹ ਲਿਖ ਕੇ ਅੱਗੇ ਵਧਾਂਗੇ ਆਪਣੀ ਡਿਗਰੀ ਲੈ ਕੇ ਘਰਾਂ ਜਾਵਾਂਗੇ ਜੇ ਅੱਜ ਇਹਨਾਂ ਨੇ ਇਹ ਚਿੰਗਾਰੀ ਇੱਥੇ ਤੱਕ ਨਾ ਰੋਕੀ ਸਾਫ ਫੇਰ ਹਰ ਨੌਜਵਾਨ ਮਸ਼ਾਲ ਚੱਕੂਗਾ ਜਿਹੜਾ ਜਿੰਨਾ ਮੇਰੇ ਪਿੱਛੇ ਖੜਾ ਜਾਂ ਜਿੰਨਾ ਤੁਹਾਡੇ ਉਧਰਲੇ ਪਾਸੇ ਖੜਾ ਇਹਨਾਂ ਦੇ ਅੱਖਾਂ ਦੇ ਵਿੱਚ ਰੋਸ ਹੈ ਇੱਕ ਕਿ ਇਹ ਜਿਹੜੀ ਸਰਕਾਰ ਐਜੂਕੇਸ਼ਨ ਤੇ ਹੈਲਥ ਤੇ ਆਈ ਸੀ ਅੱਜ ਉਹ ਐਜੂਕੇਸ਼ਨ ਵੀ ਖੋ ਰਹੀ ਹੈ ਸੱਟ ਤੋਂ UGC ਨੂੰ ਵੀ ਲਿਖਾਂਗੇ ਮੁੱਖ ਮੰਤਰੀ ਨੂੰ ਵੀ ਲਿਖਾਂਗੇ ਦਿੱਲੀ ਵੀ ਲਿਖਾਂਗੇ ਕਿ ਜੋ ਇਹ ਹੋ ਰਿਹਾ ਨਾ ਹੋਵੇ ਕਿੰਨੇ ਸਮੇਂ ਦਾ ਆਲਟੀਮੇਟਮ ਦੇ ਰਹੇ ਹੋ ਕਿ ਕੁਝ ਤੈ ਸਮਾਂ ਕੀਤਾ ਗਿਆ ਹੋ ਕਿ ਇੰਨੇ ਸਮੇਂ ਦੇ ਵਿੱਚ ਮਸਲਾ ਹੱਲ ਕਰ ਦਿੰਦੇ ਤਾਂ ਉਸ ਤੋਂ ਬਾਅਦ ਪ੍ਰਦਰਸ਼ਨ ਹੋਵੇਗਾ ਸਭ ਆਪਣਾ ਤੁਹਾਡੀ ਬਹੁਤ ਸੋਹਣਾ ਸਵਾਲ ਆ ਮਿਤੀ 31 7 2024 ਤੱਕ 31 8 2024 ਤੱਕ ਇਹਨਾਂ ਨੇ ਬੁਲਾਇਆ ਗਿਆ ਹੈ ਕਿ ਤੁਸੀਂ ਸਾਨੂੰ ਪੇਸ਼ਕਸ਼ ਕਰੋ 31 ਤਾਂ ਅੱਜ ਕਿੰਨੀ ਹੋ ਗਈ ਬਈ ਮੁੰਡਿਓ ਅੱਜ 12 12 ਹੋ ਗਈ 12 ਤੋਂ 31 ਤੱਕ ਦੇਖ ਲਓ ਕਿੰਨਾ ਸਮਾਂ 10 ਦਿਨ ਦਾ ਮੈਮੋਰੈਂਡਮ ਇਹਨਾਂ ਨੂੰ ਦੇ ਰਹੇ ਆ 10 ਦਿਨਾਂ ਦੇ ਮੈਮੋਰੈਂਡਮ ਦੇ ਵਿੱਚ ਵਿੱਚ ਜੇ ਇਹ ਕੁਝ ਕਰਦੇ ਆ ਅਸੀਂ ਵੀ ਸ਼ਾਂਤੀਪੂਰਤ ਤਰੀਕੇ ਦੇ ਨਾਲ ਚਿੱਟੀਆਂ ਝੁੱਟੀਆਂ ਲਿਖਾਂਗੇ ਜੇ ਇਹਨਾਂ ਨੇ ਨਾ ਕੁਝ ਕਰਿਆ ਫਿਰ ਇਹ ਜ ਆ ਰੋਸ ਪ੍ਰਦਰਸ਼ਨ ਕਰਾਂਗੇ ਕਿ ਪ੍ਰਮਾਤਮਾ ਅੰਗ ਸੰਘ ਸਾਹਿਬ ਹੋ ਕੇ ਕਰਾਊਗਾ ਕਿਉਂਕਿ ਇਹ ਨੌਜਵਾਨਾਂ ਦਾ ਫਿਰ ਭਵਿੱਖੇ ਖਰਾਬ ਨਹੀਂ ਹੋਣ ਦੇਵਾਂਗੇ ਭਾਈ ਠੀਕ ਹੈ ਜੀ ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ ਤੁਸੀਂ ਸਾਡੀ ਬਾਤ ਚੱਕੀ ਭਾਈ ਬਹੁਤ-ਬਹੁਤ ਧੰਨਵਾਦ